ਇੱਕ ਬੜੀ ਤਾਂਹ ਨੂੰ ਮੂੰਹ ਜਿਹਾ ਚੱਕ ਕੇ ਸਾਹ ਲੈਂਦਾ, ਕਿਤੇ ਡੁੱਬ ਤਾਂ ਨਹੀਂ ਗਈ।
ਘਰ ਵਾਲੇ ਦਾ ਪੁੱਛ ਕੀ ਹਾਲ ਹੈ।
It was amazing. It was really good. You should have come too. I don't know why these guys didn't come.
Because I don't know how to swim.
I know you float.
You float. Next time I will try to do. How's you feel?
He YouTuber.
Happy? Where are you from?
Romania.
Armenia?
Romania.
Romania. You enjoy this trip?
Sorry?
You enjoy this ride? ਲੈ, ਪਤੰਦਰੋਂ ਲੋਕ ਹੱਥਾਂ ਨਾਲ ਚਲਾਉਂਦੇ ਆ, ਪੈਰਾਂ ਨਾਲ ਚਲਾਉਂਦੇ ਆ ਮੈਕਸੀਕਨ। ਇਹ ਐਵੇਂ ਇਹ ਭੈੜੇ ਆ ਬੰਦੇ। ਹੀ ਵਾਂਟ ਟੂ ਚਲਾਉਣਾ।
Times hands, sculptures underwater, six in a, in a circle, and it was symbolic of peace.
ਲੈ, ਇੱਕ ਇੱਕ ਬੰਦਾ ਆਉਂਦਾ ਨਹਾ ਲੈਂਦਾ ਬਸ। ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੂੰ ਨਾ ਸੰਗ ਆ ਨਾ ਸ਼ਰਮ ਆ ਬਾਈ, ਕੋਈ ਸੰਗ ਸ਼ਰਮ ਨਹੀਂ ਇਹਨਾਂ ਨੂੰ, ਚੌੜ ਨਹੀਂ, ਜਿਹੜੀ ਗੱਲ ਹੈਗੀ ਆ, ਹੈਗੀ ਆ ਬਾਈ। ਲਓ ਬਾਈ, ਆ ਗਏ ਕਰਾਂ ਗੋਰੇ।
ਲੈ ਲਾ ਪਤਾ ਇਹਨਾਂ ਦਾ।
ਲਾਈਨੇ ਆ ਪਤਾ।
He is blogger. He want to like uh,
Each YouTuber.
He, like ask uh, how you feel.
ਆ ਦੇਖ ਲਾ ਮੈਂ।
Fantastic.
Fantastic. Okay. ਆ ਦੂਜਾ ਆ, are you from Australia?
Yes.
In which Sydney?
Melbourne.
Melbourne.
Ah, nice.
ਅੱਛਾ, ਐਮ ਆਲਾ ਹਜੇ ਅੱਧੇ ਤੁਰੇ ਫਿਰਦੇ ਆ ਤੇ ਇੱਕ ਬੜੀ ਤਾਂਹ ਨੂੰ ਮੂੰਹ ਜਿਹਾ ਚੱਕ ਕੇ ਸਾਹ ਲੈਂਦਾ, ਕਿਤੇ ਡੁੱਬ ਤਾਂ ਨਹੀਂ ਗਈ।
ਘਰ ਵਾਲੇ ਦਾ ਪੁੱਛ ਕੀ ਹਾਲ ਹੈ।
ਨਹੀਂ, ਇਹ ਤਾਂ ਪਹਿਲਾਂ ਚੜਿਆ ਸੀਗਾ ਇਹ ਤੋਂ ਵੀ। ਆਹ ਦੇਖ ਲਓ, ਅੰਗਰੇਜ਼ ਆ ਮਰਨ ਵਾਲੇ ਹੋਏ ਪਾ, ਫਿਰ ਵੀ ਤੈਰਨਾ ਆਉਂਦਾ ਬਾਈ। ਮੈਂ ਤਾਂ ਹੁਣ ਸੋਚਿਆ ਵੀ ਇਹ ਸਿੱਖਣਾ ਹੀ ਸਿੱਖਣਾ ਪੈਣਾ।
How you feel, sir?
How's feel?
He's YouTuber. Oh, he's YouTuber.
How's you feel?
Yeah, good. How you going? Thank you.
ਆਹ ਫਿਰਦੇ ਭਾਈ ਬਾਕੀ ਅਜੇ ਆਹ ਫਿਰਦੇ ਦੋ ਹੋਰ। ਤੇ ਉਹ ਯਾਰ ਇਹ ਕਿਹੜੇ ਹਿਸਾਬ ਨਾਲ ਇਹਨੇ ਭਾਲਿਆ? ਇਹਦਾ ਸ਼ੁਕਰ ਆ ਵੀ ਇਹਨਾਂ ਨੂੰ ਥਿਆ ਗਈ ਸਾਡੇ ਨਾਲ, ਮੈਂ ਤਾਂ ਇੱਧਰ ਰੋਲ ਰੋਲ ਗਏ।
Hey bro.
ਤੇ ਉਹ ਦੇਖ ਲੈ, ਇਹਨੂੰ ਕੋਈ ਨਹੀਂ, ਖੜ ਜਾ, ਪਹਿਲਾਂ ਇਹਨਾਂ ਨੂੰ ਲਾਹ ਲੈਣ ਦੇ। ਅਗਲਾ ਗਾਂਹ ਸਾਹ ਚੜਾਈ ਫਿਰੇ ਅਗਲਾ ਨੇ।
ਸਾਨੂੰ ਪਤਾ ਸੀ ਆ ਕੁਝ ਹੋਣਾ, ਤਾਂ ਨਹੀਂ ਗਏ ਵੀਰੇ।
ਇਹ ਤਾਂ ਨਹੀਂ ਗਏ ਵੀਰੇ। ਇਹ ਕਿਹੜੇ ਦੇਸ਼ ਚੋਂ ਆ?
ਆਹ ਕਿਹਨੂੰ ਪਤਾ ਹੀ ਨਹੀਂ ਸੀ ਜਾਣਾ ਕਿੱਧਰ।
Which country you?
Greece.
ਰੀ Greece.
He's a YouTuber.
How's And you enjoy this trip?
Blogger.
It was amazing. It was really good. You should have come too. I don't know why these guys didn't come.
Because I don't know how to swim.
I know you float.
You float. Next time I will try to do.
Next time.
Next time.
ਲੈ ਪੁੱਛ ਲਾ ਹਾਲ ਇਹਨਾਂ ਦੇ ਭਰਾਵਾ।
ਇਹ ਮੈਨੂੰ ਤਾਂ ਊਂ ਨਾ ਉੱਜੜ ਜਾਣ। ਹੁਣ ਤਾਂ ਚੜਾਈ ਜਾਂਦੇ ਇਹਨਾਂ ਨੂੰ, ਕਹਿੰਦਾ ਵੀ ਤਾਂ ਜਾ ਕੇ ਸਾਹ ਸੂ ਲੈ ਲਓ ਬਈ। ਓ ਰੱਬਾ, ਔਖਾ ਇਹਨੂੰ ਰਹਿਣ ਦੇ ਹੁਣ।
ਖੁਸ਼
ਮੇਰੀ ਗੱਲ ਸੁਣ, ਬੰਦੇ ਹੋ ਗਏ ਬਾਹਲੇ, ਆਪਾਂ ਊਂ ਹੀ ਬਣਾ ਲੈਣਾ ਬਲੌਗ ਦੇ ਤਰ੍ਹਾਂ ਦੀ ਲਾਇਆ ਤਰ੍ਹਾਂ ਦੀ। ਔਖਾ ਹੀ ਆ ਕੰਮ ਇੱਥੇ, ਔਖਾ ਹੀ ਆ ਕੰਮ। ਪਹਿਲੀ ਗੱਲ ਤਾਂ ਪਾਣੀ ਠੰਡਾ ਹੋਊ ਮੇਰੇ ਹਿਸਾਬ ਨਾਲ, ਆਪਾਂ ਤਾਂ ਅੱਧਾ ਪਹਿਲਾਂ ਨਮੂਨਿਆ ਕਰ।
ਉਹ ਭਰਾਵਾ, ਇਹਨਾਂ ਦਾ ਹਾਲ ਦੇਖੀ ਜਦੋਂ ਉੱਪਰ ਬੈਠੇ ਕਿਵੇਂ ਹੌਂਕਦੇ।
ਚੱਲ ਕੋਈ ਚੱਕਰ ਨਹੀਂ, ਅੱਧੇ ਠੀਕ ਆ।
ਠੀਕ ਆ,
ਕਹਿੰਦਾ ਇਹਨੂੰ ਕਿਹੜਾ ਸਮਝ ਆਉਂਦੀ ਆ, ਜੋ ਮਰਜ਼ੀ ਕਹੀ ਆ।
ਤਾਂ ਹੀ ਮੈਂ ਕਿਹਾ
ਔਖਾ ਹੀ ਆ। ਓ ਰੱਬਾ, ਕੀ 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 ਹਾਲ ਹੋਣਾ ਦੁਨੀਆ ਦੇ ਬਈ। ਆਹ ਦੇਖ ਲੈ, ਚੱਲ ਭਾਈ ਕੁੜੀਏ ਕਰਾਂ ਆ ਇਹਦਾ ਸਾਹ।
ਲੈਣਾ ਪੰਗਾ, ਸਾਹ ਆਉਂਦਾ ਇਹਦੇ ਵਿੱਚ।
ਆਹੋ ਹੋ ਹੋ, ਮੈਨੂੰ ਲੱਗਦਾ ਇਹ ਤਾਂ ਨਿਬੜ ਗਈ ਸੀਗੀ। ਓਹੋ, how's you feel?
He YouTuber
I'm happy.
Happy? Where are you from?
I'm tired, yeah. Romania.
Armenia?
Romania.
Romania.
Yeah.
You enjoy this trip?
Sorry?
You enjoy this ride?
Yeah, yeah.
Live belt here.
ਹਾਂ ਤਾਂ ਔਖਾ ਹੀ ਆ ਕੰਮ। ਮੈਂ ਤਾਂ ਤੈਨੂੰ ਜੇ ਫਸਾਇਆ ਹੁੰਦਾ ਨਾ, ਤੈਨੂੰ ਇੰਨਾ ਇਹਨਾਂ ਦਾ ਸਾਹ ਆਉਂਦਾ, ਤੈਨੂੰ ਇਹ ਵੀ ਨਹੀਂ ਆਉਣਾ ਸੀ।
ਤਾਂ ਹੀ ਗਿਆ ਨਹੀਂ ਮੈਂ।
There are some electric blue and black fish about this big.
I you see that lots of fish there?
Yes, lots of them. A few. Yeah, yeah.
No, few, few, few.
Few.
And there was some orange and yellow stripy fish and silver fish and uh, tiger fish, lots of fish.
Oh, okay.
Well, not lots, but a, but a few to look at.
Oh, not lots.
Thank you.
ਇਹ ਕਹਿੰਦੀ ਵੀ ਮੈਂ ਦੇਖ ਕੇ ਗਿਆ ਫਿਸ਼ ਫੁਸ਼ ਆਏ ਕਹਿੰਦੇ।
There were six peace signs underwater.
Uh-huh.
There were six peace signs, hands, sculptures underwater.
Okay.
Six in a, in a circle. And it was symbolic of peace.
Wow.
Over there.
Symbolic of peace, okay.
I dove down and touched it. I said, peace, baby.
ਹਾਂ, Okay.
<laughs>
ਪਤਾ ਨਹੀਂ ਜਿੰਨਾ ਕੁ ਸਮਝਾ ਗਈ ਠੀਕ ਹੈ, ਬਾਕੀ ਆ ਬੀਬੀ ਰਹਿ ਗਈ ਇਕੱਲੀ ਮੈਨੂੰ ਲੱਗਦਾ ਲਾਸਟ ਤੇ। ਇੱਕ ਉਹ ਨਹੀਂ, ਉਹ ਤਾਂ ਇਹਨਾਂ ਦਾ ਹੀ ਆ। ਤੇ ਆਪਣਾ ਇਹ ਉਹ ਪਤੰਦਰਾ, ਇਹ ਤਾਂ ਡੁੱਬਦੇ ਸੀ ਓਏ, ਬਚ ਗਏ, ਸ਼ੁਕਰ ਆ ਬਾਈ।
ਇਹਨਾਂ ਦਾ ਕੋਈ ਨਹੀਂ, ਉਹ ਡੁੱਬਦਾ ਫਿਰਦਾ।
ਤੂੰ ਕਿਹੜਾ ਡੁੱਬਦੇ ਨੀ ਗੇ।
ਉਹ ਫਰੈਸ਼ ਦੇਖਣ ਗਿਆ ਸੀ ਉਹ।
ਆ ਫਿਸ਼ ਦੇਖਣ ਗਿਆ ਸੀ, ਇਹੋ ਜਿਹੀਆਂ ਫਿਸ਼ਾਂ ਦੇਖੇਗਾ ਬਾਅਦ ਚ ਝਾਕੇਗਾ। ਆ ਨਮਾਉਣ ਵਾਸਤੇ ਫੁਹਾਰਾ ਰੱਖਿਆ ਹੋਇਆ ਇਹਨਾਂ ਨੇ, ਦੇਖ ਲਓ। ਆਹ ਸਹੀ ਹੈ, ਇਹਨਾਂ ਨੇ ਆਉਣ ਸਾਰ ਕਹਿੰਦੇ ਵੀ ਨਹਾ ਲਓ ਭਾਈ, ਮਾਰ ਲਓ ਜਿਹੜੇ ਪੈਰਾਂ ਪੂਰਾਂ ਤੇ ਪਾਣੀ ਪੂਣੀ ਮਾਰਨਾ। ਕੰਮ ਔਖਾ ਹੀ ਹੈ ਵੈਸੇ। ਉਹ ਤੂੰ ਨਿਕਲਿਆ ਕਿਉਂ ਵਿੱਚ ਵੜਿਆ ਫਿਰਦਾ? ਆ ਜਾ ਆ ਜਾ ਪਤੰਦਰਾ। ਇੱਥੇ ਸਾਰੀ ਬੋਡੀ ਦੇ ਇਹਨਾਂ ਦੇ ਟੈਟੂ ਛਾਪੇ ਹੁੰਦੇ ਆ ਹਨਾ।
ਇਹ ਆਪਣਾ ਬੰਦਾ ਲੱਗਦਾ।
ਇਹ ਇਹਨਾਂ ਦਾ ਹੀ ਲੱਗਦਾ ਮੈਨੂੰ ਲੱਗਦਾ, ਇਹ ਬੰਦਾ ਇਹਨਾਂ ਦਾ ਹਨਾ।
ਇਹਨਾਂ ਡਰਾਈਵਰ ਆ ਇਹਦਾ, ਇਹਦਾ ਲੈ ਕੇ ਆਇਆ।
ਆਹ ਦੇਖ, ਇਹ ਲੈ ਗਿਆ ਆ। ਚੱਲ ਬਈ ਮਿੱਤਰੋ, ਆਹ ਨੇ ਕਰ ਲਿਆ ਉਹਦਾ ਲਾਸ਼ ਜੀ ਇਕੱਠੀ ਹੁਣ ਸਾਰੀ ਦੀ ਸਾਰੀ, ਤੇ ਕਹਿੰਦਾ ਵੀ ਚਲੋ ਬਈ ਅੱਗੇ ਕਰਾਂ, ਚੱਲ ਮਿੱਤਰਾ ਕਰਾਂ। ਲੈ ਇੱਕ ਇੱਕ ਬੰਦਾ ਆਉਂਦਾ ਨਹਾ ਲੈਂਦਾ ਬਸ। ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੂੰ ਨਾ ਸੰਗ ਆ ਨਾ ਸ਼ਰਮ ਆ ਬਾਈ, ਕੋਈ ਸੰਗ ਸ਼ਰਮ ਨਹੀਂ ਇਹਨਾਂ ਨੂੰ, ਚੌੜ ਨਹੀਂ, ਜਿਹੜੀ ਗੱਲ ਹੈਗੀ ਆ ਹੈਗੀ ਆ ਬਾਈ। ਔਖਾ ਹੀ ਆ ਕੰਮ। ਨਹੀਂ ਮੈਂ ਤੁਹਾਨੂੰ ਬਾਈ ਜਿਹੜੀ ਗੱਲ ਹੈਗੀ ਆ, ਆਪਾਂ ਝੂਠ ਨਹੀਂ ਮਾਰਦੇ ਵੀ। ਇਹ ਤਾਂ ਬਾਈ ਮਾਲਾ ਇਹਦਾ ਯਾਰ ਬੰਦਿਆਂ ਵਰਗੀਆਂ ਬੁੜੀਆਂ ਯਾਰ ਇਹਨਾਂ ਦੀਆਂ, ਮੈਂ ਬੰਦਿਆਂ ਦਾ ਵੀ ਪੈੜੀਆਂ, ਬੰਦਾ ਵੀ ਸਿਰ ਮੰਨਦਾ ਹੈ ਨਾ।
ਸੰਗ ਦਾ ਕਾਹਦੀ, ਹੁਣ ਪਾਣੀ 'ਚ ਤਾਂ ਫਿਰ ਐਂ ਉਤਰ ਆਉਂਦਾ।
ਪਾਣੀ ਤਾਂ ਹੀ ਉਤਰ ਹੁੰਦਾ, ਜੇ ਐਂ ਪਾਇਆ ਹੁੰਦਾ ਫੇਰ ਨਹੀਂ ਉਤਰ ਹੁੰਦਾ ਹਨਾ।
ਤੇ ਹੋਰ। ਹਾਂ, ਸਹੀ ਗੱਲ।
ਓ ਵਾਹਿਗੁਰੂ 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 ਬਾਈ। ਲਓ ਦੁਨੀਆ ਪਰੇ ਤੋਂ ਪਰੇ ਆ, ਉਹ ਕਹਿੰਦਾ ਭਾਤ ਪਾ ਦਿਆ ਮੈਕਸੀਕਨ ਆ ਬੰਦੇ ਬਾਈ, ਇਹ ਡਾਉਂਦੇ ਆ ਮੰਤਰ। ਮੈਂ ਤਾਂ ਇਹਦੇ ਤੜਕੇ ਦਾ ਇਹਨੂੰ ਹੱਥ ਪਾਈ ਫਿਰਦਾ ਦੂਜੇ ਨੂੰ ਆ ਹੈਗਾ ਮਾਲਾ ਨਮਾ ਨਮਾ ਕੇ ਗਾਂਹ ਤੇਰੀ ਜਿਹੜਾ ਹੈਗਾ ਭੇਜੇ ਨਾ। ਮੈਨੂੰ ਆਹ ਬੁੜੀ ਹੈ ਨਹੀਂ ਸੀ ਯਾਰ ਉਦੋਂ ਆਪਣੇ ਨਾਲ ਹਨਾ, ਇਹ ਕਿਸੇ ਹੋਰ ਕਰੂਜ਼ ਦੀ ਸੀਗੀ ਹਨਾ, ਇਹ ਹੋਰ ਇੱਧਰ ਚੜਾਤੀ ਜਿਹੜੀ ਐਂ ਕਰਕੇ ਓਏ ਬਾਉਂਡਰੀ ਦਾ ਪਈਆ ਭਰਾਵਾ।
ਓਏ ਕਿਸੇ ਹੋਰ ਕਿਸ਼ਤੀ ਵਾਲੀ ਉਹ ਬੰਦਲੀ ਦਾ ਬੱਚਾ ਭਰਾਵਾ।
ਲੈ ਪਤੰਦਰੋਂ ਲੋਕ ਹੱਥਾਂ ਨਾਲ ਚਲਾਉਂਦੇ ਆ, ਪੈਰਾਂ ਨਾਲ ਚਲਾਉਂਦੇ ਆ ਮੈਕਸੀਕਨ, ਇਹ ਐਵੇਂ ਇਹ ਭੈੜੇ ਆ ਬੰਦੇ।
ਮੈਂ ਚਲਾਵਾਂ?
ਹੀ ਵਾਂਟ ਟੂ ਚਲਾਉਣਾ।
ਮੈਂ ਕਰਾਂ ਕਿਹੜੀ ਮੈਂ
ਉਹ ਆ ਲੈ ਇਹ
ਲਾਓ ਨਹੀਂ ਕਰਦਾ।
ਇਹ ਦੋ ਪੀਏ ਜੂਸ ਦੇ ਗਲਾ ਕਹਿੰਦਾ ਮੈਂ ਚਲਾਉਣਾ, ਤੈਨੂੰ ਕਿੱਥੇ ਚਲਾਉਣ ਦੇ ਦੇ ਉਹ ਪਤੰਦਰਾ। ਇੰਨੇ ਆ ਕਿੰਨਾ ਕੋ ਲੱਗਿਆ ਅੱਗੇ ਅੰਦਰ ਦੇਖੋ ਓਏ, ਆਹ ਦੇਖੋ ਬਈ,
ਲੈ ਉਹ ਦੇਖ ਲੈ ਕਿਵੇਂ ਚਲਾਉਂਦਾ, ਦੇਖ ਤਾਂ ਪੈਰਾਂ ਨਾਲ ਚਲਾਉਂਦਾ।
ਉਹ ਉਹ ਉਧਰੋਂ ਚੈਟ ਕਰੀ ਜਾਂਦਾ ਤੇ ਇਧਰੋਂ ਤੇਰਾ ਯਾਰ ਚਲਾਈ ਜਾਂਦਾ, ਇਹਦਾ ਕੋਈ ਭੇਦ ਨਹੀਂ ਦੁਨੀਆ ਦੇ।
ਲੈ
ਇਹ ਬਾਬਾ ਸਮਝੋ ਬਾਹਰ ਆ ਕੰਮ। ਹੁਣ ਮੈਂ ਦੱਸਾਂ
ਤੇ ਤੈਨੂੰ ਪਤਾ ਇਹਨੂੰ ਕਿਹੜਾ ਮੂਹਰੇ ਆਉਣਾ ਕੁਛ।
ਇੱਕ ਗੱਲ, ਨਹੀਂ ਨਹੀਂ ਆਉਣਾ ਕਿਉਂ ਨਹੀਂ ਗਾ, ਆਊਗਾ ਮੂਹਰੋਂ।
ਪਿੱਛੇ ਰਹਿ ਗਏ ਸਾਰੇ।
ਲੈ ਬਈ ਆਸੇ ਪਾਸੇ ਦਿਖਾ ਦੇ ਸੁਣੋ, ਉੱਥੋਂ ਲੈ ਕੇ ਇੱਥੋਂ ਤੱਕ ਚੱਲੀ ਜਾਂਦਾ। ਮੈਂ ਅੱਗੇ ਜਾਣਾ, ਤੁਹਾਨੂੰ ਦਿਖਾਉਣਾ ਬੰਦਿਆਂ ਦਾ ਹਾਲ ਕੀ ਆ ਹੁਣ।
Amigo, amigo, my phone.
ਤੇਰਾ ਫੋਨ ਹੈ ਇਹ?
Where's my phone?
This one?
ਉਹ ਭੈਣ ਤੇਰਾ।
ਅੱਛਾ ਆ ਲੈ ਜੱਟਾ, ਤੂੰ ਉਦੋਂ ਫੜਾ ਗਿਆ ਸੀ ਮੈਨੂੰ, ਤਾਂ ਕਰਕੇ ਲੈ ਕੇ ਕਿੱਥੇ ਭੱਜਾਂਗੇ ਸਮੁੰਦਰ 'ਚ, ਬਹੁਤ ਡੂੰਘਾ। ਆ ਲੈ ਭਾਈ। ਸੋ ਹੁਣ ਹੌਲੀ ਹੌਲੀ ਲੱਭਦੇ ਆ ਬੰਦੇ ਕਿੱਥੇ ਕਿੱਥੇ ਬੈਠੇ ਆ, ਕਿਤੇ ਊਂ ਨਾ ਡਿੱਗ ਪਏ। ਸੋ ਇਦਾਂ ਹਾਲ ਹੁੰਦਾ। ਹੁਣ ਮਸਲੀ ਜਾਂਦੇ ਆ ਪੈਰ। ਓ ਵਾਹਿਗੁਰੂ ਵਾਹਿਗੁਰੂ। ਭਾਈ ਸਮੁੰਦਰ ਵੀ ਦੋ ਤਰ੍ਹਾਂ ਦਾ ਓਏ, ਆ ਜਿਹੜਾ ਡੂੰਘਾ ਜਿਹਾ ਰੰਗ ਇਹ ਹੈਗਾ ਡੂੰਘਾ, ਤੇ ਜਿੱਥੇ ਬਾਈ ਫਿੱਕਾ ਜਿਹਾ ਹੈਗਾ ਉਹ ਹੈਗਾ ਮੈਂ ਕਹਿਣਾ ਵੀ ਥੋੜਾ ਉੱਤੇ ਤੇ ਪਤੰਦਰ ਉਹ ਦੂਰ ਦੂਰ ਤੱਕ ਦਿਖਦਾ ਕੁਛ ਨਹੀਂਗਾ ਜੇ ਦੇਖਿਆ ਜਾਵੇ। ਅੱਧੇ ਸਮੁੰਦਰ ਦੇ ਵਿਚਾਲੇ ਵਾੜਦਾ ਆ। ਗੋਰੇ ਦੇਖ ਲੈ, ਇਹਨਾਂ ਦੇ ਨਾ ਕੋਈ ਧੱਫੜ ਨਾ ਫੈਂਸੀ, ਪਤਾ ਨਹੀਂ ਕੀ ਲਾਉਂਦੇ ਆ। ਆਹ ਕਰੀਮ ਜੀ ਲਾਉਂਦੇ ਆ ਨਾ, ਚੱਕ ਕੇ ਲੈ ਕੇ ਜਾਣੀ ਬਣੀ ਆਪਾਂ ਨੂੰ, ਤੇ ਔਖਾ ਹੀ ਹੈ। ਆ ਜਿੰਨੇ ਬੰਦੇ ਆ ਨਾ, ਇਹ ਇਕੱਲੇ ਨਹੀਂ, ਇੱਧਰਲੇ ਵੀ ਜਿਹੜਾ ਹੈਗੇ ਆ, ਮਤਲਬ ਜੋ ਵੀ ਆ ਯਾਰ, ਇਹ ਦੁਨੀਆ ਉਤਲੇ ਲੈਵਲ ਦੀ ਆ, ਉਤਲੇ ਲੈਵਲ ਦੀ ਗੱਲਬਾਤ ਆਪਾਂ ਕਹਿੰਦੇ ਵੀ ਔਖਾ ਹੀ ਆ ਕੰਮ ਦੁਨੀਆ ਦਾ। ਮੈਂ ਤਾਂ mexico ਵਾਲੇ ਪਾਸੇ ਦਾ ਤੇ ਹੋ ਜਾਓ ਦੂਰ ਤੱਕ ਸਮੁੰਦਰਾਂ ਦੇ ਕੋਈ ਅਸਾਰ ਨਹੀਂਗੇ ਉਹਨਾਂ ਚ ਫਿਰ।